ਪਰਮਾਤਮਾ ਅਤੇ ਗੁਰੂ ਇੱਕ ਰੂਪ ਨੇ। ਗੁਰੂ ਅਤੇ ਪਰਮਾਤਮਾ ਵਿੱਚ ਕੋਈ ਭੇਦ ਨਹੀਂ ਹੈ। ਗੁਰ ਪਰਮੇਸ਼ਰ ਏਕੋ ਜਾਣ। ਮਹਾਰਾਜ ਕਹਿੰਦੇ ਗੁਰੂ ਅਤੇ ਪਰਮਾਤਮਾ ਇੱਕ ਹੀ ਹੈ, ਕੋਈ ਵੱਖਰੇ ਨਹੀਂ। ਪਰਮਾਤਮਾ ਸਾਡੇ ਅੰਦਰ ਵਸਦਾ ਹੈ ਤੇ ਸਾਡੇ ਅੰਦਰ ਦੀ ਜਾਣਦਾ ਹੈ। ਉਹਨੂੰ ਮਹਾਰਾਜ ਨੇ ਕਿਹਾ ਹੈ ਕਿ ਅੰਤਰਜਾਮੀ ਪੁਰਖ ਵਿਧਾਤਾ। ਗੁਰੂ ਅਰਜਨ ਸਾਹਿਬ ਜੀ ਦਾ ਇੱਕ ਬਚਨ ਹੈ ਜੀ ਬਾਣੀ 'ਚ ਕਿ ਅੰਤਰਜਾਮੀ ਪੁਰਖ ਵਿਧਾਤਾ, ਤੂੰ ਅੰਦਰ ਦੀ ਜਾਣਨ ਵਾਲਾ ਹੈ, ਤੂੰ ਸਾਨੂੰ ਪੈਦਾ ਕਰਨ ਵਾਲਾ ਹੈ। ਹੇ ਪ੍ਰਭੂ ਪਰਮਾਤਮਾ, ਤੇਰੇ ਕੋਲੋਂ ਕੁਝ ਲੁਕ ਨਹੀਂ ਸਕਦਾ ਕਿਉਂਕਿ ਤੂੰ ਸਾਡੇ ਅੰਦਰ ਹੈ। ਇਸ ਕਰਕੇ ਅਸੀਂ ਤੇਰੇ ਕੋਲੋਂ ਕੁਝ ਲੁਕੋ ਨਹੀਂ ਸਕਦੇ। ਰੱਬ ਕੋਲੋਂ ਇਹ ਇਨਸਾਨ ਕੁਝ ਵੀ ਨਹੀਂ ਲੁਕੋ ਸਕਦਾ ਕਿਉਂਕਿ ਉਹ ਰੱਬ ਤਾਂ ਸਾਡੇ ਅੰਦਰ ਹੈ। ਬੰਦਾ ਬੰਦੇ ਤੋਂ ਲੁਕੇਗਾ, ਬੰਦਾ ਬੰਦੇ ਤੋਂ ਲੁਕੋਏਗਾ। ਇੱਥੋਂ ਤੱਕ ਕਿ ਇਨਸਾਨ ਜਿਹਨੂੰ ਆਪਣਾ ਜੀਵਨ ਦਾ ਸਾਥੀ ਕਹਿੰਦਾ ਹੈ, ਭਾਵੇਂ ਉਹ ਪਤੀ ਹੈ ਭਾਵੇਂ ਪਤਨੀ ਹੈ, ਇੱਕ ਦੂਜੇ ਤੋਂ ਬਹੁਤ ਕੁਝ ਲੁਕਾਉਂਦੇ ਨੇ ਤੇ ਲੁਕੋਈ ਬੈਠੇ ਨੇ। ਹੈ ਜੀਵਨ ਦੇ ਸਾਥੀ, ਪਰ ਇੱਕ ਦੂਜੇ ਤੋਂ ਬਹੁਤ ਕੁਝ ਲੁਕੋਇਆ ਹੋਇਆ ਹੈ ਤੇ ਲੁਕਾਉਂਦੇ ਨੇ। ਰੱਬ ਪ੍ਰਭੂ ਪਰਮਾਤਮਾ ਸਾਡੇ ਅੰਦਰ ਹੈ। ਉਹ ਸਾਡੇ ਚੰਗੇ ਸੁਭਾਅ ਨੂੰ ਵੀ ਜਾਣਦਾ ਹੈ, ਸਾਡੇ ਮਾੜੇ ਸੁਭਾਅ ਨੂੰ ਵੀ ਜਾਣਦਾ ਹੈ। ਸਾਡੀ ਬਿਰਤੀ ਚੰਗੀ ਹੈ ਇਹਦਾ ਵੀ ਉਹਨੂੰ ਪਤਾ ਹੈ, ਸਾਡੀ ਬਿਰਤੀ ਨਹੀਂ ਚੰਗੀ ਇਹਦਾ ਵੀ ਉਹਨੂੰ ਪਤਾ ਹੈ, ਦੋਨਾਂ ਦਾ ਪਤਾ ਹੈ। ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ ਬਚਨ ਆਪਾਂ ਰੋਜ਼ ਪੜ੍ਹਦੇ ਹਾਂ ਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਕਿ ਤੂੰ ਹਰ ਇੱਕ ਹਿਰਦੇ ਦੀ ਜਾਣਦਾ ਹੈ। ਹੇ ਪ੍ਰਭੂ ਪਰਮਾਤਮਾ, ਤੈਨੂੰ ਪਤਾ ਹੈ ਕਿਸ ਦੇ ਹਿਰਦੇ ਵਿੱਚ ਕੀ ਚੱਲ ਰਿਹਾ ਹੈ, ਇਹ ਪਤਾ ਹੈ। ਚੰਗਾ ਮਾੜਾ ਜੋ ਖਿਆਲ ਫੁਰਨਾ ਸੋਚ ਆਦਿ ਚੱਲ ਰਹੀ ਹੈ, ਇਹਦੇ ਬਾਰੇ ਤੈਨੂੰ ਸਭ ਪਤਾ ਹੈ, ਤੇਰੇ ਕੋਲ ਲੁਕਿਆ ਨਹੀਂ ਹੈ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਵਚਨ ਹੋਰ ਕੀਤਾ ਹੈ। ਮਹਾਰਾਜ ਕਹਿੰਦੇ ਪਰਮਾਤਮਾ ਦਾ ਇੱਕ ਸੁਭਾਅ ਹੈ, ਉਹ ਸਾਡੇ ਚੰਗੇ ਮਾੜੇ ਸੁਭਾਅ ਨੂੰ ਜਿੱਥੇ ਜਾਣਦਾ ਨਾ, ਉੱਥੇ ਉਹ ਆਪਣਾ ਫਰਜ਼ ਵੀ ਨਿਭਾਈ ਜਾਂਦਾ ਹੈ, ਸਾਨੂੰ ਪਾਲੀ ਜਾਂਦਾ ਹੈ। ਉਹਨੂੰ ਪਤਾ ਵੀ ਹੈ ਕਿ ਅਸੀਂ ਉਹਨੂੰ ਮੰਨਦੇ ਹਾਂ ਭਾਵੇਂ ਨਹੀਂ ਮੰਨਦੇ, ਉਹਨੂੰ ਪਤਾ ਇਸ ਗੱਲ ਦਾ। ਅੰਦਰ ਦੀ ਕਿੰਨੀ ਕੁ ਭਾਵਨਾ ਹੈ ਗੁਰੂ ਦੇ ਪ੍ਰਤੀ, ਪਰਮਾਤਮਾ ਦੇ ਪ੍ਰਤੀ, ਇਹ ਪਤਾ ਹੈ। ਗੁਰੂ ਨੂੰ ਵੀ ਪਤਾ ਹੈ ਤੇ ਪਰਮਾਤਮਾ ਨੂੰ ਵੀ ਪਤਾ ਹੈ, ਕਿਉਂਕਿ ਗੁਰੂ ਤੇ ਪਰਮਾਤਮਾ ਇੱਕ ਰੂਪ ਨੇ। ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਉਹ ਫੇਰ ਵੀ ਸਾਨੂੰ ਪਾਲੀ ਜਾਂਦਾ, ਉਹਨੂੰ ਪਤਾ ਹੈ ਸਾਡੇ ਅੰਦਰ ਦਾ ਕਿਸ ਤਰ੍ਹਾਂ ਦਾ ਸੁਭਾਅ ਹੈ, ਸਾਡੇ ਦੁੱਖਾਂ ਨੂੰ ਜਾਣਦਾ ਹੈ, ਸਾਡੀਆਂ ਮਾੜੀਆਂ ਬਿਰਤੀਆਂ ਨੂੰ ਜਾਣਦਾ ਹੈ, ਪਰ ਉਹਦਾ ਫਰਜ਼ ਹੈ ਉਹ ਫੇਰ ਵੀ ਆਪਣੇ ਫਰਜ਼ ਦੇ ਮੁਤਾਬਕ ਸਾਨੂੰ ਪਾਲੀ ਜਾਂਦਾ ਹੈ, ਕਿਉਂਕਿ ਉਹਨੇ ਸਾਨੂੰ ਪੈਦਾ ਕੀਤਾ ਹੈ, ਉਹ ਸਾਨੂੰ ਪਾਲਦਾ ਹੈ, ਉਹੀ ਸਾਨੂੰ ਲੈ ਕੇ ਜਾਏ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ, ਮਹਾਰਾਜ ਕਹਿੰਦੇ, ਦੀਨਨ ਕੀ ਪ੍ਰਤਪਾਲ ਕਰੇ ਨਿਤ ਸੰਤੋ ਬਾਰ ਗਨੀ ਮਨ ਗਾਰੇ। ਪਛ ਪਸ਼ੂ ਨਗ ਨਾਗ ਨਰਾਤਮ ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਕਹਿੰਦੇ ਉਹ ਨਿਮਰਤਾ ਰੱਖਣ ਵਾਲਿਆਂ ਨੂੰ ਪਾਲਦਾ ਹੈ, ਆਪਣੇ ਸੰਤ ਜਨਾਂ, ਆਪਣੇ ਭਗਤ ਜਨਾਂ, ਆਪਣੇ ਗੁਰਸਿੱਖਾਂ ਦੀ ਰੱਖਿਆ ਕਰਦਾ ਹੈ ਤੇ ਦੁਸ਼ਮਣਾਂ ਦਾ ਨਾਸ਼ ਕਰਨ ਵਾਲਾ ਹੈ। ਹਰ ਸਮੇਂ ਹਰ ਇੱਕ ਥਾਂ ਤੇ ਹਰ ਇੱਕ ਜੀਵ ਨੂੰ ਪਾਲ ਰਿਹਾ ਹੈ, ਭਾਵੇਂ ਉਹ ਪਾਣੀ 'ਚ ਰਹਿੰਦਾ ਹੈ, ਧਰਤੀ ਤੇ ਰਹਿੰਦਾ ਹੈ, ਭਾਵੇਂ ਆਕਾਸ਼ 'ਚ ਉਡਾਰੀ ਮਾਰਨ ਵਾਲਾ ਹੈ। ਪਰ ਮਹਾਰਾਜ ਕਹਿੰਦੇ ਹਾਂ, ਦੀਨ ਦਇਆਲ ਦਇਆ ਨਿਧ, ਕਹਿੰਦੇ ਉਹ ਦੀਨਾਂ ਦੇ ਉੱਪਰ ਦਇਆ ਕਰਨ ਵਾਲਾ, ਦਇਆ ਦਾ ਘਰ ਹੈ। ਦੋਖਨ ਦੇਖਤ ਹੈ, ਉਹਨੂੰ ਸਾਡੇ ਅਪਰਾਧਾਂ ਦਾ ਪਤਾ ਹੈ, ਉਹਨੂੰ ਸਾਡੇ ਅੰਦਰ ਦੀ ਬਿਰਤੀ ਦਾ ਪਤਾ ਹੈ, ਉਹ ਦੇਖਦਾ ਹੈ, ਪਤਾ ਹੈ ਅੰਦਰ ਬੈਠੇ, ਪਰ ਦੇਤ ਨਾ ਹਾਰੈ, ਆਪਣੇ ਸੁਭਾਅ ਦੇ ਮੁਤਾਬਕ ਉਹ ਸਾਨੂੰ ਫੇਰ ਵੀ ਸਭ ਕੁਝ ਦੇਈ ਜਾਂਦਾ ਹੈ। ਉਹ ਜਾਣਦਾ ਵੀ ਹੈ ਸਾਡੇ ਬਾਰੇ, ਸਾਡੇ ਚੰਗੇ ਮਾੜੇ ਸੁਭਾਅ ਦਾ ਉਹਨੂੰ ਸਭ ਪਤਾ ਹੈ, ਕਿਉਂਕਿ ਸਾਡੇ ਅੰਦਰ ਵਸਦਾ ਹੈ, ਉਹ ਤੋਂ ਕੁਝ ਨਹੀਂ ਲੁਕੋਇਆ ਜਾ ਸਕਦਾ। ਮਹਾਰਾਜ ਕਹਿੰਦੇ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ। ਕਹਿੰਦੇ ਹੇ ਵਾਹਿਗੁਰੂ, ਅੱਗਾ ਪਿੱਛਾ ਬੰਦਾ ਸਭ ਕੁਝ ਵੇਖਦਾ ਹੈ। ਕਿਸੇ ਤੋਂ ਕੁਝ ਲੁਕਾਉਣਾ ਹੋਵੇ ਨਾ, ਬੰਦਾ ਅੱਗੇ ਵੀ ਵੇਖਦਾ ਹੈ ਕਿ ਅੱਗੇ ਨਾ ਕੋਈ ਖੜਾ ਹੋਵੇ। ਬੰਦਾ ਪਿੱਛੇ ਵਾਲੇ ਸਬੂਤ ਵੀ ਮਿਟਾਈ ਜਾਂਦਾ ਹੁੰਦਾ ਹੈ ਕਿ ਪਿੱਛੇ ਕੋਈ ਸਬੂਤ ਨਾ ਰਹਿ ਜਾਵੇ।
ਪਰ ਸਤਿਗੁਰੂ ਕਹਿੰਦੇ, ਤੇਤੋਂ ਕਿੱਥੇ ਲੁਕੋ ਲੈ, ਤੁਝ ਤੇ ਕਹਾਂ ਛੁਪਾਵੇ, ਤੇਤੋਂ ਨਹੀਂ ਛੁਪਾਇਆ ਜਾ ਸਕਦਾ, ਕਿਉਂਕਿ ਤੂੰ ਅੰਦਰ ਦੀ ਜਾਣਦਾ ਹੈ। ਉਹਨੂੰ ਕਹਿੰਦੇ ਨੇ ਅੰਤਰਜਾਮੀ। ਜਿਹੜਾ ਆਪਾਂ ਬਚਨ ਰੋਜ਼ ਪੜ੍ਹਦੇ ਨੇ ਕਿ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੈ, ਕਿ ਤੂੰ ਅੰਦਰ ਦੀ ਜਾਣਦਾ ਹੈ, ਸ਼ਰਧਾ ਭਾਵਨਾ ਪੂਰੀ ਕਰਨ ਵਾਲਾ ਹੈ। ਮੇਰੇ ਤੇ ਬਖਸ਼ਿਸ਼ ਕਰ, ਮੇਰੇ ਅੰਦਰ ਦੀ ਭਾਵੇਂ ਜਾਣਦਾ ਹੈ, ਮੇਰੀ ਸ਼ਰਧਾ ਭਾਵਨਾ ਪੂਰੀ ਕਰ, ਕਿ ਉਹਨਾਂ ਗੁਰਮੁਖ ਪਿਆਰਿਆਂ ਦੇ ਚਰਨਾਂ ਦੀ ਧੂੜ ਤੇ ਜਿਹੜੇ ਤੇਰਾ ਨਾਮ ਜਪਦੇ ਨੇ, ਉਹਨਾਂ ਦੇ ਚਰਨਾਂ ਦੀ ਧੂੜ ਤੇ। ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੈ। ਨਾਨਕ ਦਾਸ ਇਹ ਸੁਖ ਮਾਗੈ ਮੋਕੋ ਕਰ ਸੰਤਨ ਕੀ ਧੂਰੈ। ਕਿ ਮੈਨੂੰ ਉਹਨਾਂ ਦੇ ਚਰਨਾਂ ਦੀ ਖਾਕ ਦੇ ਧੂੜ ਦੇ, ਭਾਵ ਮੈਂ ਉਹਨਾਂ ਅੱਗੇ ਝੁਕਿਆ ਰਹਾਂ, ਨਿਵਿਆ ਰਹਾਂ, ਨਿਮਰਤਾ ਰੱਖਾਂ। ਤੂੰ ਅੰਦਰ ਦੀ ਜਾਣਨ ਵਾਲਾ। ਗੁਰੂ ਤੇ ਪਰਮਾਤਮਾ ਸਾਡੇ ਅੰਦਰ ਦੀ ਜਾਣਦਾ ਹੈ। ਗੁਰੂ ਕੋਲੋਂ ਕੁਝ ਨਹੀਂ ਲੁਕੋ ਸਕਦੇ ਅਸੀਂ। ਜੇ ਗੁਰੂ ਦੇ ਅੱਗੇ ਖਲੋ ਕੇ ਕੁਝ ਲੁਕਾਉਣ ਦਾ ਯਤਨ ਕਰਦੇ ਹਾਂ, ਤਾਂ ਅਸੀਂ ਆਪਣੇ ਆਪ ਨਾਲ ਧੋਖਾ ਕਰਦੇ ਹਾਂ, ਗੁਰੂ ਨੂੰ ਅਸੀਂ ਧੋਖਾ ਨਹੀਂ ਦੇ ਸਕਦੇ। ਅਸੀਂ ਆਪਣੇ ਆਪ ਨਾਲ ਧੋਖਾ ਕਰ ਰਹੇ ਹਾਂ। ਜੇ ਕੁਝ ਇੱਥੇ ਕਰਕੇ ਕੋਈ ਹੋਰ ਕਰਮ ਆਇਆ, ਬੰਦਾ ਕਹਿ ਕੁਝ ਹੋਰ ਰਿਹਾ, ਇੱਥੇ ਇਸ ਤਰ੍ਹਾਂ ਦਾ ਕਰਮ ਕਰਦਾ ਹੈ, ਕਰਮ ਕੁਝ ਹੋਰ ਕਰਦਾ ਹੈ ਤੇ ਇੱਥੇ ਕੁਝ ਸੱਚਾ ਬਣਨ ਲਈ ਕੁਝ ਹੋਰ ਕਹਿ ਰਿਹਾ ਹੈ। ਤੇ ਇਹ ਗੁਰੂ ਨੂੰ ਨਹੀਂ ਕਹਿ ਰਿਹਾ ਕੁਝ, ਇਹ ਆਪਣੇ ਆਪ ਨਾਲ ਧੋਖਾ ਕਰ ਰਿਹਾ। ਇਹ ਚੇਤੇ ਰੱਖਣਾ। ਜੇ ਕਰਮ ਅਸੀਂ ਕੁਝ ਹੋਰ ਕੀਤਾ ਬਾਹਰ ਤੇ ਇੱਥੇ ਆ ਕੇ ਕੁਝ ਹੋਰ ਕਹਿ ਦਿੰਦਾ, ਤਾਂ ਅਸੀਂ ਇਹ ਸਮਝੀਏ ਜੀ ਗੁਰੂ ਨੂੰ ਪਤਾ ਨਹੀਂ, ਗੁਰੂ ਨੂੰ ਪਤਾ ਹੈ। ਅਸੀਂ ਗੁਰੂ ਨੂੰ ਧੋਖਾ ਨਹੀਂ ਦੇ ਸਕਦੇ, ਅਸੀਂ ਆਪਣੇ ਆਪ ਨਾਲ ਧੋਖਾ ਕਰ ਰਹੇ ਹਾਂ। ਜਦੋਂ ਗੁਰੂ ਅੱਗੇ ਖਲੋ ਕੇ ਕੋਈ ਇਨਸਾਨ ਝੂਠ ਬੋਲਦਾ ਹੈ ਨਾ, ਫਿਰ ਉਹ ਆਪਣੇ ਆਪ ਨਾਲ ਧੋਖਾ ਕਰ ਰਿਹਾ, ਆਪਣੇ ਆਪ ਨਾਲ ਧੋਖਾ ਕਰ ਰਿਹਾ।